ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ।
PTC News ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਪਹਿਲਗਾਮ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਇਸ ਘਟਨਾ ਦਾ ਸਖਤ ਨੋਟਿਸ ਲੈਂਦਿਆਂ ਇੱਕ ਵੱਡੀ ਕਾਰਵਾਈ ਕਰਦਿਆਂ ਅਟਾਰੀ ਸਰਹੱਦ ਨੂੰ ਬੰਦ ਕਰ ਦਿੱਤਾ ਗਿਆ। ਪਰ ਇਸ ਦੌਰਾਨ ਹੁਣ ਅਸੀਂ ਪਹੁੰਚੇ ਹਾਂ ਕਰਤਾਰਪੁਰ ਕੋਰੀਡੋਰ, ਕਰਤਾਰਪੁਰ ਦਾ ਉਹ ਲਾਂਘਾ ਜੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ Kartarpur Sahib ਦੇ ਦਰਸ਼ਨਾਂ ਲਈ ਵੱਡੀ ਗਿਣਤੀ ਵਿੱਚ ਰੋਜ਼ਾਨਾ ਸੰਗਤਾਂ ਇੱਥੋਂ ਜਾਂਦੀਆਂ ਨੇ। ਪਰ ਮੌਜੂਦਾ ਹਾਲਾਤਾਂ 'ਚ ਜਦੋਂ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਬੇਹੱਦ ਵੱਧ ਚੁੱਕਿਆ ਹੈ, Kartarpur Sahib ਦੇ ਦਰਸ਼ਨਾਂ ਲਈ ਆਉਣ ਵਾਲੀ ਸੰਗਤ ਦੀ ਆਮਦ ਤੇ ਇਸ ਤਣਾਅ ਦਾ ਕੀ ਅਸਰ ਪਿਆ ਜਾਂ ਫਿਰ ਪਾਕਿਸਤਾਨੀ ਆਵਾਮ ਇਹਨਾਂ ਹਾਲਾਤਾਂ ਦੇ ਨੂੰ ਲੈ ਕੇ ਕੀ ਵਿਚਾਰ ਰੱਖਦੇ ਨੇ, ਜ਼ਰੂਰ ਇਹ ਗੱਲਬਾਤ ਕਰਾਂਗੇ, ਦਿਖਾਵਾਂਗੇ ਅੰਦਰ ਦੀਆਂ ਤਸਵੀਰਾਂ। ਆਓ ਚੱਲਦੇ ਹਾਂ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ Kartarpur Sahib ਦੇ ਦਰਸ਼ਨਾਂ ਲਈ।
ਬੋਲੇ ਮੇਰਾ ਸਤਿਗੁਰੂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ।
ਇੱਕ ਨਵਾਂ ਨਿਰਦੇਸ਼ ਵੀ ਜਾਰੀ ਕੀਤਾ ਗਿਆ ਹੈ ਕਿ ਹੁਣ ਚਾਹੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੀ ਗੱਲ ਹੈ, ਮੱਥਾ ਟੇਕਣਾ ਜਾਂ ਫਿਰ ਉੱਥੇ ਬਣੀ ਮਾਰਕੀਟ ਦੇ ਵਿੱਚ ਕੋਈ ਖਰੀਦੋ ਫਰੋਖਤ ਕਰਨੀ ਹੈ ਤਾਂ ਸਿਰਫ ਪਾਕਿਸਤਾਨੀ ਕਰੰਸੀ ਦੇ ਵਿੱਚ ਕੀਤੀ ਜਾਊ। ਤੇ ਇਸ ਲਈ ਇਹ ਲਾਜ਼ਮੀ ਹੈ ਕਿ ਇੱਥੇ ਪਹੁੰਚਦੇ ਹਾਂ ਪਹਿਲਾਂ ਇੰਡੀਅਨ ਕਰੰਸੀ ਨੂੰ ਪਾਕਿਸਤਾਨੀ ਕਰੰਸੀ ਦੇ ਵਿੱਚ ਚੇਂਜ ਕਰਾਓ, ਤੇ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਵਾਪਸ ਜਾਣ ਲੱਗਿਆਂ ਪਾਕਿਸਤਾਨੀ ਕਰੰਸੀ ਵਾਪਸ ਕਰਕੇ ਜਾਓ, ਜੋ ਕਿ ਜੇਕਰ ਭਾਰਤੀ ਖੇਤਰ 'ਚ ਪਹੁੰਚਣ ਤੇ ਤੁਹਾਡੇ ਕੋਲੋਂ ਪਾਕਿਸਤਾਨੀ ਕਰੰਸੀ ਫੜੀ ਜਾਂਦੀ ਹੈ ਤਾਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਹੈ। ਇਹ ਵਾਰਨਿੰਗ ਜਿਹੜੀ ਹੈ ਉਹ ਅਧਿਕਾਰੀਆਂ ਵੱਲੋਂ ਹਰ ਯਾਤਰੀ ਨੂੰ ਇੱਧਰ ਆਉਣ ਲੱਗਿਆ ਦਿੱਤੀ ਜਾਂਦੀ ਹੈ। ਤੇ ਹੁਣ ਵੀਹ ਵੀਹ ਡਾਲਰ ਦੀ ਫੀਸ ਜਮ੍ਹਾਂ ਕਰਵਾਈ ਜਾ ਰਹੀ ਹੈ। ਵੀਹ ਡਾਲਰ ਦੀ ਫੀਸ ਜਮ੍ਹਾਂ ਕਰਵਾਏ ਜਾਣ ਤੋਂ ਬਾਅਦ ਅਸੀਂ ਅੱਗੇ ਵਧਾਂਗੇ ਤੇ ਸ਼੍ਰੀ Kartarpur Sahib ਦੇ ਪਾਵਨ ਪਵਿੱਤਰ ਸਥਾਨ ਦੇ, ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਾਂਗੇ। ਤੇ ਕਸਟਮ ਇਮੀਗ੍ਰੇਸ਼ਨ ਦੀ ਫਾਰਮੈਲਿਟੀ ਕੰਪਲੀਟ ਕਰਨ ਤੋਂ ਬਾਅਦ ਸਾਨੂੰ ਈ ਬੈਟਰੀਜ਼ ਦੇ ਰਾਹੀਂ ਇੱਥੇ ਤੱਕ ਲਿਆਂਦਾ ਗਿਆ ਤੇ ਹੁਣ ਅਸੀਂ ਜ਼ੀਰੋ ਲਾਈਨ ਯਾਨੀ ਕਿ ਭਾਰਤ ਪਾਕ ਅਟਾ ਸਰਹੱਦ ਜਿਹੜੀ ਹੈ ਉਹ ਕਰਤਾਰਪੁਰ ਕੋਰੀਡੋਰ ਦਾ ਲਾਂਘਾ ਲੰਘਦੇ ਹੋਏ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਦਾਖਲ ਹੋਣ ਜਾ ਰਹੇ ਹਾਂ। ਤੇ ਇਹ ਵਾਈਟ ਲਾਈਨ, ਇਸ ਨੂੰ ਕ੍ਰੋਸ ਕਰਦੇ ਹੀ ਅਸੀਂ ਪਾਕਿਸਤਾਨ 'ਚ ਦਾਖਲ ਹੋ ਚੁੱਕੇ ਹਾਂ। ਇਹ ਇੱਕ ਵੱਖਰਾ ਜਿਹਾ ਤਜਰਬਾ ਹੈ, ਇੱਕ ਬੜਾ ਸੁਖਦ ਅਹਿਸਾਸ ਹੈ ਕਿ ਇੱਕ ਲਾਈਨ ਲੰਘੇ ਤੇ ਆਪਾਂ ਦੂਜੇ ਮੁਲਕ ਦੇ ਵਿੱਚ ਦਾਖਲ ਹੋ ਗਏ। ਪਾਕਿਸਤਾਨ ਸਰਕਾਰ ਵੱਲੋਂ ਇੱਥੇ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਜੋ ਲਗਭਗ ਤਿੰਨ ਚਾਰ ਕਿਲੋਮੀਟਰ ਦਾ ਸਫ਼ਰ ਹੈ। ਇਹ ਤੈਅ ਕਰਕੇ ਸਾਨੂੰ ਹੁਣ ਗੁਰਦੁਆਰਾ ਸ਼੍ਰੀ Kartarpur Sahib ਲਿਜਾਇਆ ਜਾਊ।
ਤਾਂ ਆਓ ਚਲਦੇ ਹੁਣ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ Kartarpur Sahib ਦੇ। ਤੋਂ ਕਸਟਮ ਇਮੀਗ੍ਰੇਸ਼ਨ ਤੋਂ ਬਾਅਦ ਹੁਣ ਪਾਕਿਸਤਾਨ ਵਾਲੇ ਪਾਸੇ ਮੁੜ ਤੋਂ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਹੈ। Welcome ਜੀ, thank you ਜੀ, thank you. Air condition ਬੱਸਾਂ ਦੇ ਰਾਹੀਂ ਹੁਣ ਗੁਰੂ ਘਰ ਲਿਜਾਇਆ ਜਾਏਗਾ। ਪਹਿਲੀ ਵਾਰ ਜਾ ਰਹੇ ਹੋ Kartarpur Sahib ਦਰਸ਼ਨ?
ਪਹਿਲੀ ਵਾਰ ਜਾ ਰਹੇ ਹੈਗੇ।
ਭਾਜੀ, ਕਿਸ ਤਰ੍ਹਾਂ ਦੀ ਇਹ ਐਕਸਪੀਰੀਅੰਸ ਹੈ ਜਿਹੜਾ ਇੱਕ ਆਪਾਂ ਵਾਈਟ ਲਾਈਨ ਕ੍ਰੋਸ ਕੀਤੀ ਤੇ ਪਾਕਿਸਤਾਨ ਦੀ ਸਰਹੱਦ 'ਚ ਦਾਖਲ ਹੋ ਗਏ?
ਬਹੁਤ ਬਹੁਤ ਵਧੀਆ ਲੱਗ ਰਿਹਾ ਹੈ, ਫਸਟ ਐਕਸਪੀਰੀਅੰਸ, ਬਹੁਤ ਮਜ਼ਾ ਆਇਆ।
ਕਿੰਨੀ ਕੁ ਖੁਸ਼ੀ ਹੈ ਕਿ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਾ ਰਹੇ ਹਾਂ ਆਪਾਂ ਦਰਸ਼ਨ।
ਬਹੁਤ ਜ਼ਿਆਦਾ ਖੁਸ਼ੀ ਹੈਗੀ, ਪਹਿਲੀ ਵਾਰ ਜਾ ਰਹੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਬਹੁਤ ਉਤਸ਼ਾਹ ਹੈਗਾ ਮਨ ਵਿੱਚ।
ਮੌਜੂਦਾ ਹਾਲਾਤ ਥੋੜੇ ਤਣਾਅਪੂਰਨ ਹੈ, ਉਸ ਦੇ ਬਾਵਜੂਦ ਅਸੀਂ ਪਹੁੰਚੇ, ਹਾਲਾਂਕਿ ਸੰਗਤ ਦੀ ਆਮਦ ਕਹਿੰਦੇ ਘਟੀ ਹੈ ਕਾਫੀ।
ਲੇਕਿਨ ਫਿਰ ਵੀ ਮਨ ਵਿੱਚ ਹੈਗਾ ਸੀ ਇੱਕ ਵਾਰੀ ਦਰਸ਼ਨ ਕਰਨੇ ਕੇ, ਬੜੀ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ।
ਤੇ ਸਾਨੂੰ ਓਪਰਚੁਨਿਟੀ ਮਿਲੀ ਹੈ ਇੱਧਰ ਆਉਣ ਦੀ। ਹਾਲਾਂਕਿ ਮੇਰੀ ਗੁੜੀਆ ਹੈਗੀ ਹੈ, ਮੇਰੇ ਹਸਬੈਂਡ ਹੈਗੇ ਨੇ, ਉਹਨਾਂ ਨੂੰ ਨਹੀਂ ਮਿਲਿਆ ਮੌਕਾ ਤੇ ਸਾਨੂੰ ਮੌਕਾ ਮਿਲਿਆ, ਆਪਾਂ ਬਹੁਤ ਧੰਨਵਾਦ ਹੈਗੇ ਆ। ਤੇ ਸਾਡੇ 'ਚ ਬਹੁਤ ਉਤਸ਼ਾਹ ਹੈਗਾ। ਜਦੋਂ ਆਪਾਂ ਲਾਈਨ ਕ੍ਰਾਸ ਕੀਤੀ, ਇੱਕ ਅੰਦਰੋਂ ਦੀ ਬਹੁਤ ਵਧੀਆ ਫੀਲਿੰਗ ਜੀ ਆਈ ਤੇ ਇੱਦਾਂ ਲੱਗਿਆ ਗੁਰੂ ਨਾਨਕ ਸਾਹਿਬ ਜੀ ਹੁਣ ਸਾਨੂੰ ਆਪ ਖਿੱਚ ਕੇ ਸਾਨੂੰ ਆਪਣੀ ਔਰ ਸੱਦ ਰਹੇ ਨੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਹੱਥ ਧੋਣੇ ਨੇ ਤੁਸੀਂ, ਦਰਵਾਜ਼ੇ ਤੋਂ ਬਾਹਰ ਇਸ ਪਾਸੇ ਵਾਸ਼ ਬੇਸਿਨ ਲੱਗਿਆ ਵਾਟਰ ਕੂਲਰ ਦੇ ਨਾਲ, ਬਾਹਰ ਜਾ ਕੇ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ। ਅਗਰ ਕੋਈ ਲੰਗਰ ਰਸਦ ਤੁਹਾਡੇ ਚੋਂ ਲੈ ਕੇ ਆਇਆ ਤੇ ਮੇਰੇ ਬਿਲਕੁਲ ਬੈਕ ਸਾਈਡ ਤੇ ਹਾਲ ਦੇ ਐਂਡ ਤੇ ਉਹ ਸਾਹਮਣੇ ਕਾਊਂਟਰ ਲੱਗਿਆ ਹੋਇਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਔਰ ਉਸੇ ਕਾਊਂਟਰ ਦੇ ਕੋਲੋਂ ਹੀ ਇਸ ਪਾਸੇ ਨੂੰ ਬਰਾਂਡਾ ਬਣਿਆ, ਉਸੇ ਬਰਾਂਡੇ 'ਚੋਂ ਤੁਸੀਂ ਅੰਦਰ ਇਨ ਹੋਣਾ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ ਉਸ ਬਿਲਡਿੰਗ ਦੇ ਕੰਪਲੈਕਸ ਦੇ ਬਿਲਕੁਲ ਸੈਂਟਰ 'ਚ ਨੇ। ਚਾਰਾਂ ਪਾਸੇ ਬਰਾਂਡੇ ਬਣੇ ਹੋਏ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ ਨੇ। ਇਸ ਤੋਂ ਇਲਾਵਾ ਅਗਰ ਬਾਬਾ ਜੀ ਦੀ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਇਸ ਪਾਸੇ ਸਾਹਮਣੇ ਜਿਹੜੀ ਜ਼ਮੀਨ ਆ ਉਹ ਬਾਬਾ ਜੀ ਦੀ ਖੇਤੀ ਸਾਹਿਬ ਹੈ। ਤੁਸੀਂ ਜੋੜੇ ਪਾ ਕੇ ਇੱਧਰ ਜਾ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਇਸ ਤਰ੍ਹਾਂ ਦੇ ਸਾਈਨ ਬੋਰਡ ਵੀ ਲੱਗੇ ਹੋਏ ਨੇ ਇੰਗਲਿਸ਼ ਗੁਰਮੁਖੀ ਵਿੱਚ, ਉਹ ਦੱਸਦੇ ਪਏ ਨੇ, ਇੰਡੀਕੇਟ ਕਰਦੇ ਪਏ ਨੇ ਕਿਹੜੀ ਚੀਜ਼ ਕਿਸ ਪਾਸੇ ਨੂੰ ਹੈ। ਔਰ ਆਖਰੀ ਗੱਲ, ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ ਉਹ ਚਾਰ ਵਜੇ ਤੱਕ ਹੈ। ਆਖਰੀ ਬੱਸ ਜਿਹੜੀ ਉਹ ਚਾਰ ਵਜੇ ਜਾਏਗੀ। ਜੇ ਉਸ ਤੋਂ ਪਹਿਲਾਂ ਤੁਹਾਡੇ ਜੋ ਕੋਈ ਜਲਦੀ ਜਾਣਾ ਚਾਹੇ ਤਾਂ ਤੁਸੀਂ ਪਹਿਲੇ ਵੀ ਜਾ ਸਕਦੇ ਹੋ। ਅਸੀਂ ਆਸ ਕਰਦੇ ਹਾਂ ਤੁਹਾਡਾ ਅੱਜ ਦਾ ਦਿਨ ਬੜਾ ਯਾਦਗਾਰ ਔਰ ਅਨਮੋਲ।
ਧੰਨਵਾਦ ਜੀ।
ਤੇ ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ Kartarpur Sahib ਦੇ ਲੰਗਰ ਹਾਲ 'ਚ। ਗੁਰੂ ਸਾਹਿਬ ਨੇ ਜਿੱਥੇ ਲੰਬਾ ਅਰਸਾ ਖੇਤੀ ਕੀਤੀ, ਸਮੁੱਚੀ ਮਾਨਵਤਾ ਨੂੰ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੁਨੇਹਾ ਦਿੱਤਾ, ਉਸ ਧਰਤੀ ਤੇ ਆ ਕੇ ਜਿੱਥੇ ਗੁਰੂ ਸਾਹਿਬ ਘਰ ਦੇ ਦਰਸ਼ਨ ਕੀਤੇ, ਉੱਥੇ ਨਾਲ ਹੀ ਉਸੇ ਧਰਤੀ ਦੀ 'ਚ ਜਿਹੜੀ ਕਣਕ ਤਿਆਰ ਹੋਈ, ਪੱਕੀ ਫਸਲ ਤੇ ਦਾ ਲੰਗਰ ਛਕਿਆ, ਇਹ ਆਪਣੇ ਆਪ 'ਚ ਬੜੀ ਭਾਗਾਂ ਵਾਲੀ ਗੱਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਾਜਵੀਰ ਸਿੰਘ ਚਾਵਲਾ ਹੈ ਜੀ। ਇਹ ਸਾਡੇ ਪ੍ਰਧਾਨ ਜੀ ਨੇ ਜੀ। ਪਾਣੀਪਤ ਤੋਂ ਜੱਥਾ ਆਇਆ, ਸੱਤਰ ਬੰਦੇ ਆਏ ਆ, ਮੈਂਬਰ ਆਏ ਆ। ਅਸੀਂ ਜੀ Kartarpur Sahib ਜੀ ਦੇ ਦਰਸ਼ਨ ਕਰਨ ਆਏ ਆ। ਬਹੁਤ ਹੀ ਅੱਛਾ ਲੱਗਾ ਹੈ। ਬਹੁਤ ਹੀ ਵੱਡੇ ਭਾਗ ਨੇ ਸਾਡੇ, ਜਿਹੜਾ ਸਾਨੂੰ ਇਸ ਧਰਤੀ ਤੇ ਆਉਣ ਦੀ ਗੁਰੂ ਨਾਨਕ ਦੇਵ ਜੀ ਨੇ ਆਗਿਆ ਬਖਸ਼ੀ ਹੈ। ਇਹ
ਥੋੜ੍ਹਾ ਜਿਹਾ ਸੰਗਤ 'ਚ ਡਰ ਪੈ ਗਿਆ, ਜਿਹੜਾ ਘਟਨਾ ਘਟੀ ਹੈ ਉਦੋਂ ਬਾਅਦ ਥੋੜ੍ਹਾ ਜਿਹਾ ਡਰ ਪੈ ਗਿਆ।
ਨਹੀਂ, ਡਰ ਡਰ ਵੀ ਹੈ, ਮਗਰ ਅਸੀਂ ਤੇ ਇਹ ਸੋਚ ਰਹੇ ਹਾਂ ਕਿ ਲੋਕ ਆਪਣੇ ਆਪਣੇ ਵਿਚਾਰ ਨੇ। ਅਸੀਂ ਤੇ ਇਹ ਸੋਚ ਰਹੇ ਕਿ ਸਾਡੇ ਜਿਹੜੇ ਬਜ਼ੁਰਗਾਂ ਦਾ ਖਾਣਾ ਪੀਣਾ ਹੈ, ਅਸੀਂ ਉਹ ਇੱਥੇ ਲੈਣ ਆਏ ਹਾਂ। ਪਤਾ ਨਹੀਂ ਬਾਬਾ ਨਾਨਕ ਜੀ ਨੇ ਸਾਡੇ ਕਿਹੜੇ ਕਰਮ ਜਾਗੇ ਨੇ ਜਿਹੜਾ ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ। ਬਹੁਤ ਬਹੁਤ ਸਾਨੂੰ ਆਪਣੇ ਉੱਤੇ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਜੀ ਦੇ ਉੱਤੇ ਮਾਣ ਹੈ ਕਿ ਸਾਨੂੰ ਇੱਥੇ ਪਾਕਿਸਤਾਨ ਦੇ ਅੰਦਰ ਵੀ ਉਹ ਇੱਜ਼ਤ ਨਵਾਜੀ ਜਾ ਰਹੀ ਹੈ। ਬਹੁਤ ਅੱਛਾ ਲੱਗ ਰਿਹਾ ਜੀ ਇੱਥੇ ਆ ਕੇ। ਬਹੁਤ ਅੱਛਾ ਲੰਗਰ ਹੈ, ਬਹੁਤ ਅੱਛੀ ਵਿਵਸਥਾ ਹੈ ਜੀ। ਇੱਥੇ ਕਿਸੇ ਪ੍ਰਕਾਰ ਦੀ ਕੋਈ ਕਿਸੇ ਨੂੰ ਸਮੱਸਿਆ ਨਹੀਂ ਹੈ, ਕੋਈ ਦਿੱਕਤ ਨਹੀਂ ਹੈ ਜੀ। ਖੋਲ ਕੇ ਸੰਗਤ ਆਵੇ, ਇੱਥੇ ਕੋਈ ਵੀ ਡਰ ਦਾ ਮਾਹੌਲ ਨਹੀਂ ਹੈ। ਕਿਸੇ ਵੀ ਗੱਲਾਂ ਦੇ ਉੱਤੇ ਧਿਆਨ ਦੇਣ ਦੀ ਨਹੀਂ ਲੋੜ ਹੈ ਇੱਥੇ।
ਪਰ ਜਿਹੜਾ ਜਿਹੜਾ ਭਾਜੀ ਜਿਹੜਾ ਤਣਾਅ ਪੈਦਾ ਹੋਇਆ ਪਹਿਲਗਾਮ ਦੀ ਘਟਨਾ ਤੋਂ ਬਾਅਦ, ਉਹਦਾ ਕੁਛ ਐਸਾ ਤਾਂ ਦੇਖਣ ਨੂੰ ਮਿਲਿਆ, ਸੰਗਤ ਘੱਟ ਹੈ,
ਦੇਖੋ ਦੇਖੋ ਜੀ, ਜਦੋਂ ਕੋਈ ਬੰਦਾ ਗੱਲ ਸੁਣਦਾ ਹੈ, ਸੁਣਨ ਦਾ ਥੋੜਾ ਅਸਰ ਹੁੰਦਾ ਹੈ, ਥੋੜਾ ਨਹੀਂ ਹੁੰਦਾ। ਇਹ ਮਿਲਾ ਜੁਲਾ ਪ੍ਰਭਾਵ ਹੈ ਇਹ ਤੇ ਬਾਬਾ ਜੀ।
ਲੋਕਾਂ ਦੇ ਮਨ 'ਚ ਇਹ ਡਰ ਹੈ ਕਿ ਕਿਤੇ ਜੰਗ ਨਾ ਲੱਗ ਜੇ, ਕੁਝ ਉਹੋ ਜਿਹੇ ਹਾਲਾਤ ਨਾ ਪੈਦਾ ਹੋ ਜਾਣ।
ਦੇਖੋ ਜੀ,
ਇੱਥੇ ਆ ਕੇ ਤਾਂ ਇਹੀ ਅਰਦਾਸ ਹੈ ਕਿ ਅਮਨ ਸ਼ਾਂਤੀ ਬਣੀ ਰਹੇ,
ਅਮਨ ਸ਼ਾਂਤੀ ਬਣੀ ਰਹੇ ਜੀ। ਬਾਬਾ ਸਭ ਤੇ ਮਿਹਰ ਬਣਾਏ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਉਪਦੇਸ਼ ਹੈ ਬਾਬਾ ਜੀ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਇੱਥੇ ਕੁਝ ਹੋ ਵੀ ਨਹੀਂ ਸਕਦਾ, ਕੁਝ ਨਹੀਂ ਹੋਣਾ, ਜੰਗ ਨਹੀਂ ਹੋਣੀ, ਕੁਝ ਵੀ ਨਹੀਂ ਹੋਣਾ, ਐਸਾ ਕੁਝ ਵੀ ਨਹੀਂ ਹੈ। ਸਭ ਸ਼ਾਂਤ ਮਾਹੌਲ ਹੈ। ਸਾਡੀ ਵੀ ਵਾਹਿਗੁਰੂ ਦੇ ਅੱਗੇ ਅਰਦਾਸ ਹੈ ਕਿ ਸਭ ਪ੍ਰੇਮ ਨਾਲ ਰਹੇ, ਭਾਈਚਾਰਾ ਕਾਇਮ ਰਹੇ, ਕੋਈ ਦਿੱਕਤ ਨਹੀਂ ਹੈ। ਸੰਗਤਾਂ ਦੇ ਮਨ ਵਿੱਚ ਕੁਝ ਵੀ ਐਸਾ ਭੈ ਨਹੀਂ ਹੈ ਜੋ ਆਈਆਂ ਨੇ, ਔਰ ਨਾ ਹੀ ਹੋਏਗਾ, ਨਾ ਹੀ ਹੋਣਾ ਚਾਹੀਦਾ ਹੈ। ਇਹ ਸਾਰੇ ਗੁਰੂ ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ। ਕੋਈ ਵੀ ਡਰ ਦਾ ਮੱਚ ਨਹੀਂ ਆਇਆ ਹੋਇਆ, ਔਰ ਜਿਹੜੀ ਸੰਗਤ ਨਹੀਂ ਆਈ ਉਹ ਆਏਗੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ।
ਸਾਨੂੰ ਆ ਕੇ ਇੱਥੇ ਬਹੁਤ ਅੱਛਾ ਲੱਗਿਆ। ਜੋ ਇੱਥੇ ਦਾ ਮਾਹੌਲ ਹੈਗਾ, ਸੇਵਾਦਾਰ ਬਹੁਤ ਅੱਛੇ ਨੇ, ਬੜੇ ਅੱਛੀ ਤਰ੍ਹਾਂ ਟਰੀਟ ਕਰਦੇ ਨੇ। ਸਭ ਨੇ ਨਾ ਬਹੁਤ ਅੱਛਾ ਸਹਿਯੋਗ ਦਿੱਤਾ ਹੈਗਾ ਇੱਥੇ।
ਬੜੀ ਮੈਂ ਬੜਾ ਮੈਂ ਦੋ ਸਾਲ ਤੋਂ ਪਰ ਵੇਟ ਕਰਦੇ ਪਏ ਸੀ, ਪਿਛਲੇ ਵਾਰੀ ਆਏ ਨਹੀਂ, ਮਨ ਬੜਾ ਗੁੱਦ ਦੁਖਿਆ ਸੀ, ਫਿਰ ਦੁਬਾਰਾ ਹੁਣ ਆਇਆ।
ਅੱਛਾ, ਪਹਿਲਾਂ ਵੀਜ਼ਾ ਰਿਜੈਕਟ ਹੋ ਗਿਆ ਸੀ?
ਕੈਂਸਲ ਹੋ ਗਿਆ ਸੀ।
ਕਿੰਨਾ ਕੁ ਚਾਅ ਹੈ ਕਿ ਆ ਕੇ ਦਰਸ਼ਨ ਕੀਤੇ?
ਵਾਹਿਗੁਰੂ ਨੇ ਬੁਲਾ ਲਏ ਫਿਰ।
ਇੱਥੇ ਹੁਣ ਅਸੀਂ ਜਿੱਥੇ ਅ, ਗੁਰੂ ਸਾਹਿਬ ਜੀ ਦੇ ਖੇਤੀ ਕੀਤੀ, ਉੱਥੇ ਬਹਿ ਕੇ ਅਸੀਂ ਸਾਰਿਆਂ ਨੇ ਲੰਗਰ ਛਕਿਆ ਸਾਰਿਆਂ ਨੇ। ਬਹੁਤ ਹੀ ਆਨੰਦਮਈ ਸੀਗਾ ਸਾਰਾ ਤੇ ਬੜੇ ਸਾਲਾਂ ਤੋਂ ਤਾਂਘ ਸੀ ਆਉਣ ਦੀ। ਹੁਣ ਜਲਦੀ ਜਲਦੀ ਹੀ ਦੁਬਾਰਾ ਵੀ ਬਣਾਵਾਂਗੇ ਤੇ ਇਸੀ ਤਰੀਕੇ ਦੋਨੋਂ ਮੁਲਕਾਂ ਵਿੱਚ ਪਿਆਰ ਵੀ ਬਣਿਆ ਰਵੇ ਕਿ ਤਾਂ ਕਿ ਸੰਗਤ ਸਾ- ਤਾਂ ਕਿ ਸੰਗਤ ਬੜੇ ਪਿਆਰ ਨਾਲ ਆਵੇ, ਦਰਸ਼ਨ ਕਰੇ ਗੁਰੂ ਸਾਹਿਬ ਜੀ ਦੇ ਇੱਥੇ ਆ ਕੇ।
ਅਸੀਂ ਅਪਲਾਈ ਤਾਂ ਪਹਿਲੇ ਕਰ ਦਿੱਤਾ ਆਨਲਾਈਨ, ਲੇਕਿਨ ਜਿਹੜੇ ਟਾਈਮ ਤੇ ਸਾਡਾ ਆਇਆ ਹੈ ਤੇ ਮਾਹੌਲ ਜਿਹੜਾ ਬਣਿਆ ਹੋਇਆ, ਸਾਨੂੰ ਬੜਾ ਮਤਲਬ ਘਬਰਾਹਟ ਨਾਲ ਉਹ ਹੋ ਗਏ। ਘਰ ਵਿੱਚ ਸਾਨੂੰ ਕਿਹਾ ਵੀ ਹੈ ਕਿ ਮਾਹੌਲ ਦੇਖ ਕੇ ਜਾਓ, ਮਾਹੌਲ ਦੇਖ ਕੇ ਜਾਓ, ਲੇਕਿਨ ਫਿਰ ਵੀ ਇਸ ਟਾਈਮ ਤੇ ਮਤਲਬ ਇੱਥੇ ਬਹੁਤ ਸ਼ਾਂਤੀਪੂਰਵਕ ਹੈ। ਸਾਰਿਆਂ ਨੇ ਬੜੀ ਚੰਗੀ ਸੇਵਾ ਕੀਤੀ ਹੈ। ਸਾਨੂੰ ਇਹੋ ਜਿਹਾ ਕੋਈ ਨਹੀਂ ਉਹ ਲੱਗਿਆ ਕਿ ਭਾਈ ਕੋਈ ਗੱਲ ਹੈ ਜਾਂ ਕੁਝ ਹੋਵੇ, ਐਵੇਂ ਤਾਂ ਕੁਝ ਵੀ ਨਹੀਂ ਹੈ। ਸੰਗਤ ਆਵੇ, ਖੁੱਲੇ ਦਰਸ਼ਨ ਕਰੇ।
Kartarpur Sahib ਦੀ ਪਾਵਨ ਧਰਤੀ ਤੇ ਸਾਡੇ ਨਾਲ ਮੌਜੂਦ ਨੇ ਕੁਝ ਪਾਕਿਸਤਾਨੀ ਪਰਿਵਾਰ, ਨੌਜਵਾਨ ਵੀ ਨੇ, ਘਰੇਲੂ ਔਰਤਾਂ ਵੀ ਨੇ ਔਰ ਬਜ਼ੁਰਗ ਵੀ ਨੇ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਇੱਧਰਲੇ ਤੇ ਉੱਧਰਲੇ ਪੰਜਾਬ 'ਚ ਫਰਕ ਕੀ ਹੈ, ਇੱਧਰਲੇ ਨੌਜਵਾਨਾਂ ਤੇ ਉੱਧਰਲੇ ਨੌਜਵਾਨਾਂ ਦੇ ਸ਼ੌਂਕ 'ਚ ਕੀ ਫਰਕ ਹੈ, ਬੋਲੀ 'ਚ ਕੀ ਫਰਕ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਜੰਗ ਸ਼ੇਰ ਹੈ।
ਜੰਗ ਸ਼ੇਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੈਂ ਨਾਰੋਵਾਲ ਦਾ ਰਹਿਣ ਵਾਲਾ, ਇੱਥੋਂ ਮੁਕਾਮੀ ਹਾਂ।
ਪਲੇਅਰ ਲੱਗਦੇ ਹੋ ਦੇਖੋ ਤੁਸੀਂ।
ਜੀ ਨਹੀਂ ਨਹੀਂ, ਵੈਸੇ ਹੀ ਸ਼ੌਕ ਕਰੀਦਾ, ਜਿਮ ਸ਼ਿਮ ਲਾਈ ਦੀ ਹੈ, ਕਬੱਡੀ ਸ਼ਬੱਡੀ ਦਾ ਸ਼ੌਕ ਹੈ।
ਹੂੰ ਹੋਰ ਕੀ ਕੀ ਸ਼ੌਂਕ ਹੈ?
ਇਸ ਤੋਂ ਇਲਾਵਾ ਜੋ ਵੀ ਗੇਮ ਹੈ, ਜਿਸਮਾਨੀ ਤੌਰ 'ਤੇ ਵਰਜ਼ਿਸ਼ ਵਾਸਤੇ ਕਰ ਲਈਦੀ ਹੈ, ਕੋਈ ਵੀ ਗੇਮ।
ਗਾਣੇ ਗੁਣੇ ਸੁਣਦੇ ਹੋ ਕੋਈ?
ਜੀ ਜੀ, ਗਾਣੇ ਵੀ ਸੁਣੀਦੇ, ਪੰਜਾਬੀ ਗਾਣੇ ਸੁਣੀਦੇ, ਸਿੱਧੂ ਮੂਸੇ ਵਾਲੇ ਦੇ, ਕਰਨ ਔਜਲੇ ਦੇ ਸੁਣੀਦੇ ਨੇ, ਸ਼ੁਭ ਦੇ ਸੁਣੀਦੇ ਨੇ। ਸ ਜੀ ਜੀ।
ਸ਼ੁਭ ਦੇ, ਦਲਜੀਤ ਦੇ, ਕਿਹੜੇ ਕਿਹੜੇ ਪਸੰਦ, ਕਿਹੜਾ ਜ਼ਿਆਦਾ ਗਾਣਾ?
ਸਾਰਿਆਂ ਦੇ ਸੁਣੀਦੇ ਨੇ। ਗਾਣੇ ਤਾਂ ਸਾਰੇ ਪਸੰਦ ਨੇ, ਸਾਰੇ ਹੀ ਘੈਂਟ ਆ, ਕੋਈ ਵੀ ਨਹੀਂ ਮਾੜਾ। ਉਹ ਸਿੱਧੂ ਮੂਸੇ ਵਾਲੇ ਦੇ ਗਾਣੇ ਜ਼ਿਆਦਾਤਰ ਸੁਣੀਦੇ ਨੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਇਹ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਹੈ? ਹੋਰ?
ਵੇਖੋ ਨਾ, ਅਸੀਂ ਇੱਥੇ ਆਏ ਹਾਂ, ਯਾਨੀ ਕਿ ਇੱਕ ਸਾਡੇ ਭਾਈ ਨੇ ਸਾਊਥ ਕੋਰੀਆ, ਪੰਮਾ ਬਾਈ ਉਹਨਾਂ ਦਾ ਨਾਮ ਹੈ, ਉਹਨਾਂ ਦੀ ਵਜ੍ਹਾ ਤੋਂ ਆਏ ਹਾਂ ਇੱਥੇ।
ਹੂੰ ਹੂੰ
ਉਹਨਾਂ ਪੈਸੇ ਦਿੱਤੇ ਨੇ ਥੋੜ੍ਹੇ, ਉਹ ਇੱਥੇ ਦਰਸ਼ਨ ਵਾਸਤੇ ਆਏ ਹਾਂ।
ਹੂੰ
ਅਤੇ ਵੈਸੇ ਆ ਪ੍ਰਸ਼ਾਦ ਵੀ ਉਹਨਾਂ ਵਾਸਤੇ, ਇੱਕ ਮੰਥ ਬਾਅਦ ਮੈਂ ਜਾਣਾ ਕੋਰੀਆ ਇਨਸ਼ਾ ਅੱਲਾ ਵਾਪਸ, ਤੋਂ ਉਹਨਾਂ ਨੂੰ ਦਾਂਗੇ ਪ੍ਰਸ਼ਾਦ ਵੀ।
ਹੂੰ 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 ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਈਜਾਨ, ਕਹਿਣਾ ਕੁਛ ਨਹੀਂ ਚਾਹੁੰਦੇ। ਮੈਂ ਤੇ ਅੱਜ ਕੱਲ੍ਹ ਫੈਨ ਜਿਹੜਾ ਨਾ, ਉਹ ਬੇਸਿਕਲੀ ਨਾ ਚੀਮਾ ਬਾਈ ਹੈ ਇੱਕ ਸਿੰਗਰ ਨਾ, ਪੰਜਾਬੀ ਸਿੰਗਰ, ਉਹਦਾ ਫੈਨ ਆ, ਉਹਦੇ ਬਹੁਤ ਜ਼ਿਆਦਾ ਗਾਣੇ ਸੁਣ ਰਹੇ ਹਾਂ ਅੱਜ ਕੱਲ੍ਹ ਜੋ ਟਰੈਂਡਿੰਗ 'ਤੇ ਨੇ।
ਹੂੰ ਹੂੰ ਹੂੰ
ਅਤੇ ਉਹਦੇ ਤੋਂ ਬਾਅਦ ਸ਼ੁਭ ਦੇ ਸੌਂਗ ਸੁਣੀਦੇ ਨੇ, ਮੋਸਟਲੀ ਪਾਪੂਲਰ ਹੈ ਹੀ ਨੇ ਫਿਲਹਾਲ ਪੰਜਾਬੀ ਇੰਡਸਟਰੀ 'ਚ।
ਹੂੰ ਚੰਗੇ ਲੱਗਦੇ ਆ।
ਜੀ, ਬਹੁਤ ਚੰਗੇ।
ਮੈਂ ਥੋੜਾ ਜਿਹਾ ਪਰਿਵਾਰਾਂ ਪਰਿਵਾਰਾਂ ਨਾਲ ਗੱਲਬਾਤ ਕਰਨੀ, ਪਰਿਵਾਰਾਂ ਨਾਲ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
मेरा नाम मिसेस शफीक, आसमा शफीक। लेकिन वैसे सब कुछ ही अच्छा लगता है, इंडियन जो भी चीज़ें होती हैं, क्योंकि आपको पता है हमारा बड़ा उनसे पुराना एक रहा है, इकट्ठे हमारे आबा अजदाद रहे हैं, तो वो सारी हमारे अंदर भी फीलिंग्स हैं।
ਹਾਂ, ਹੂੰ ਅੱਛਾ, ਅਮਨ ਸ਼ਾਂਤੀ ਸਾਰੇ ਚਾਹੁੰਦੇ ਨੇ।
ਬਿਲਕੁਲ ਅਮਨ ਸ਼ਾਂਤੀ ਚਾਹੁੰਦੇ ਹਾਂ, ਕਿਉਂਕਿ ਸਾਡੀ ਬੁਨਿਆਦਾਂ ਇੱਕ ਹੈ। ਅਸੀਂ ਜਨਾਬ ਗੁਰਦਾਸਪੁਰ ਤੋਂ ਸਾਡੇ ਬ- ਜਿਹੜਾ ਆਬਾ ਅਜਦਾਦ ਆਏ ਨੇ, ਐਸੇ ਰਸਤੇ ਲੰਘ ਕੇ ਆਏ ਸਨ ਉਹ।
ਹੂੰ ਅੱਛਾ।
ਇਹ ਬਾਬਾ ਡੇਰਾ ਨਾਨਕ ਤੋਂ ਜਿਹੜੀ ਰੇਲਵੇ ਲਾਈਨ ਸੀ, ਉਹਦਾ ਪੁਲ ਕ੍ਰਾਸ ਕਰਕੇ ਇੱਥੇ ਜੱਸੜ ਤੋਂ ਫਿਰ ਜਿਹੜਾ ਨਾ ਅੱਗੇ ਚਲੇ ਗਏ।
ਹੂੰ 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 ਇਹ ਇਹ ਸਰਹੱਦਾਂ ਨੇ ਪਰਿਵਾਰ ਵੰਡਦੇ ਵੇਖ ਲਓ।
ਇਹ ਬੜਾ ਦੁੱਖ ਦੀ ਤੇ ਬੜੀ ਗਮ ਦੀ ਘੜੀ ਹੈ।
अभी कितना अरसा गुजरा है, अमन के साथ ही गुजरा है।
ਹੂੰ
ये सबसे बेसिक करतारपुर का जो बना है, ये इसी वजह से ये एक सबसे बड़ा सबूत है कि पाकिस्तानी गवर्नमेंट ने एफर्ट किया, आप सबको इनवाइट कर रहे हैं।
ਲਾਂਘਾ, ਇਹ ਅਮਨ ਦਾ ਦੋਸਤੀ ਦਾ ਲਾਂਘਾ ਹੈ। ਹੂੰ
यहाँ पे हमें बड़ी खुशी होती है जब आते हैं सब लोग और अपने विज़िट करते थे उनकी जो मुकद्दस जगह है। तो लेकिन ये कि ऐसी चीज़ें ऐसे होनी होनी चाहिए थी मज़ीद भी ना, लेकिन अभी जो हालात हैं इनसे हम सब परेशान हैं, होना नहीं चाहिए ऐसे ना।
ਸਭ ਡਰ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਇਤਿਹਾਸਿਕ ਤੇ ਪਾਵਨ ਧਰਤੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ Kartarpur Sahib ਦੇ ਮੁੱਖ ਗ੍ਰੰਥੀ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਹੈ, ਕਿੰਨੇ ਸਾਲ ਹੋ ਗਏ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਹੈ?
ਦਾਸ ਨੂੰ ਜੀ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ, ਮੇਰੇ ਗਰੀਬ ਨਵਾਜ ਪਿਤਾ ਨੇ ਦਾਸ ਨੂੰ ਪਿਛਲੇ ਪੱਚੀ ਸਾਲ ਤੋਂ ਆਪਣੇ ਦਰ ਦੀ ਸੇਵਾ ਬਖਸ਼ੀ ਹੋਈ ਹੈ। ਇੰਡੀਆ ਪਾਕਿਸਤਾਨ ਦੀ ਵੰਡ ਤੋਂ ਬਾਅਦ ਜਦੋਂ Kartarpur Sahib ਦੋ ਹਜ਼ਾਰ 'ਚ ਦੁਬਾਰਾ ਓਪਨ ਹੋਇਆ, ਤਦ ਤੋਂ ਲੈ ਕੇ ਅੱਜ ਤੱਕ ਮੇਰੇ ਗਰੀਬ ਨਵਾਜ ਪਿਤਾ ਨੇ ਆਪਣੇ ਦਾਸ ਨੂੰ ਆਪਣੀ ਨਿੱਘੀ ਗੋਦੀ ਬਿਠਾਇਆ ਜੀ, ਔਰ ਤਕਰੀਬਨ ਲਗਭਗ ਪੱਚੀ ਸਾਲ ਤੋਂ ਮਹਾਰਾਜ ਨੇ ਆਪਣੇ ਦਰ ਦੀ ਸੇਵਾ ਦਿੱਤੀ ਹੈ ਜੀ।
ਪਰ ਜੋ ਘਟਨਾ ਹੁਣ ਘਟੀ ਹੈ ਪਹਿਲਗਾਮ ਦੀ, ਉਸ ਤੋਂ ਬਾਅਦ ਲੱਗਦਾ ਫਰਕ ਪਿਆ ਜੀ?
ਬਿਲਕੁਲ ਜੀ, ਜਦੋਂ ਦੋ ਹਜ਼ਾਰ ਉੱਨੀ ਚ, ਅੱਜ ਤੋਂ ਸਾਢੇ ਪੰਜ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ Kartarpur Sahib ਲਾਂਘਾ ਖੁੱਲਿਆ। ਕਰੋਨਾ ਤੋਂ ਪਹਿਲੇ ਸੰਗਤ ਦੀ ਤਾਦਾਦ ਜਿਹੜੀ ਸੀ ਤਕਰੀਬਨ ਲਗਭਗ ਦੋ ਹਜ਼ਾਰ ਪਰ ਡੇ ਆ ਰਹੀ ਸੀ ਜੀ। ਫਿਰ ਪਿੱਛੇ ਬੈਡ ਲੱਗ ਕੇ ਪੂਰੇ ਸੰਸਾਰ ਦੇ ਵਿੱਚ ਕਰੋਨਾ ਦੀ ਮਾਰ ਆ ਗਈ। ਕਰੋਨਾ ਕਰਕੇ ਡੇਢ ਸਾਲ Kartarpur Sahib ਲਾਂਘਾ ਤਕਰੀਬਨ ਬੰਦ ਰਿਹਾ। ਡੇਢ ਸਾਲ ਬਾਅਦ ਜਦੋਂ ਦੁਬਾਰਾ Kartarpur Sahib ਲਾਂਘਾ ਖੁੱਲਿਆ ਤੇ ਤਦ ਤੋਂ ਲੈ ਕੇ ਇਹ ਹੁਣ ਤੱਕ ਹੈ, ਪਹਿਲਗਾਮ ਦੀ ਚੱਕਰ ਤੋਂ ਪਹਿਲੇ ਤਕਰੀਬਨ ਸੰਗਤ ਸਾਢੇ ਚਾਰ ਸੌ ਪੰਜ ਸੌ ਸੰਗਤ ਆਉਂਦੀ ਰਹੀ ਹੈ। ਪਰ ਜੋ ਉਸ ਦਿਨ ਦਾ ਵਾਕਿਆ ਹੋਇਆ, ਪੰਦਰਾਂ ਦਿਨ ਹੋਣ ਵਾਲੇ ਤਕਰੀਬਨ, ਹੁਣ ਸੰਗਤ ਦੇ ਵਿੱਚ ਬਹੁਤ ਘੱਟ, ਬਹੁਤ ਗਿਣਤੀ ਘੱਟ ਗਈ ਹੈਗੀ, ਤਕਰੀਬਨ ਡੇਢ ਪੌਣੇ ਦੋ ਸੌ ਸੰਗਤ ਆ ਰਹੀ ਹੈ। ਲੇਕਿਨ ਆਪ ਜੀ ਦੇ ਇੱਕ ਚੈਨਲ ਦੇ ਰਾਹੀਂ ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਕਰਤਾਰਪੁਰ ਸਾਹਿਬ ਦਾ ਨਿਮਾਣਾ ਦਾਸ ਹੋਣ ਦੇ ਨਾਤੇ, ਕਿ Kartarpur Sahib ਲਾਂਘਾ ਪਿਆਰ ਦਾ ਲਾਂਘਾ ਹੈ, ਅਮਨ ਤੇ ਸ਼ਾਂਤੀ ਦਾ ਲਾਂਘਾ ਹੈ। ਤੁਸੀਂ ਮੇਰੇ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਦੇਖੋ ਕਿ ਅੱਜ ਇੰਡੀਆ ਤੇ ਪਾਕਿਸਤਾਨ ਦੇ ਸਾਰੇ ਰਸਤੇ ਬੰਦ ਹੋ ਗਏ ਹਨ, ਪਰ ਕੇਵਲ ਮੇਰੇ ਗੁਰੂ ਨਾਨਕ ਪਾਤਸ਼ਾਹ ਦਾ ਰਸਤਾ ਖੁੱਲਿਆ ਹੋਇਆ। ਉਹ ਕਿਸ ਵਾਸਤੇ ਖੁੱਲਿਆ? ਉਹ ਸੰਗਤਾਂ ਵਾਸਤੇ ਖੁੱਲਿਆ ਹੋਇਆ। ਇਹ ਕਿਸ ਤਰ੍ਹਾਂ ਖੁੱਲਿਆ? ਉਦੋਂ ਉਸ ਤਰ੍ਹਾਂ ਦਾ ਖੁੱਲਿਆ ਜਿਵੇਂ ਵੰਡ ਤੋਂ ਬਾਅਦ ਹੁਣ ਤੱਕ ਲੈ ਕੇ ਹਰ ਗੁਰਸਿੱਖ ਅਰਦਾਸ ਕਰਦਾ ਹੈ ਕਿ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦਾਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾਨ ਖਾਲਸਾ ਜੀ ਨੂੰ ਬਖਸ਼ੋ। ਉਹੀ ਅਰਦਾਸਾਂ ਪ੍ਰਵਾਨ ਹੋਈਆਂ। ਇਹਨਾਂ ਦੋਨਾਂ ਮੁਲਕਾਂ ਦੀ ਟੈਨਸ਼ਨ ਦੇ ਦੌਰਾਨ ਵੀ Kartarpur Sahib ਲਾਂਘਾ ਖੁੱਲਿਆ। ਮੈਂ ਚਰਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਵੱਧ ਤੋਂ ਵੱਧ Kartarpur Sahib ਆਓ। ਤੁਹਾਨੂੰ ਜਦੋਂ ਤੁਸੀਂ Kartarpur Sahib ਪਹੁੰਚੋਗੇ, ਤੁਹਾਨੂੰ ਪਿਆਰ ਮੁਹੱਬਤ ਮਿਲੇਗੀ। ਕਿਹੜੀ ਪਿਆਰ ਮੁਹੱਬਤ ਮਿਲੇਗੀ? ਜਿਹੜੀ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਤੋੜਿਆਂ ਨੂੰ ਜੋੜਿਆ ਸੀ। Kartarpur Sahib ਅੱਜ ਉਹੀ ਗੁਰੂ ਨਾਨਕ ਪਾਤਸ਼ਾਹ ਦੇ ਤਿੰਨ ਉਪਦੇਸ਼ ਚੱਲ ਰਹੇ ਹਨ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਅੱਜ ਵੀ ਤੁਹਾਨੂੰ ਉਸੇ ਹੀ ਤਰ੍ਹਾਂ ਪਿਆਰ ਮੁਹੱਬਤ ਮਿਲੇਗਾ। Kartarpur Sahib ਜਦੋਂ ਆਓਗੇ ਤਾਂ ਆਪ ਜੀ ਨੂੰ ਕੋਈ ਟੈਨਸ਼ਨ ਨਹੀਂ ਮਿਲੇਗੀ। ਸੋ ਮੇਰੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਿ ਵੱਧ ਤੋਂ ਵੱਧ Kartarpur Sahib ਆਓ, ਪਾਤਸ਼ਾਹ ਦੇ ਦਰ ਤੇ ਆਓ, ਆਪ ਜੀ ਵਾਸਤੇ ਲਾਂਘਾ ਖੁੱਲਿਆ, ਆ ਕੇ ਆਪਣੇ ਪਾਤਸ਼ਾਹ ਦੇ ਦਰ ਦੇ ਦਰਸ਼ਨ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਆਪਾਂ ਅਰਦਾਸ ਕਰ ਰਹੇ ਹਾਂ ਕਿ ਪੂਰੇ ਸੰਸਾਰ ਦੇ ਵਿੱਚ ਪਿਆਰ ਮੁਹੱਬਤ ਸ਼ਾਂਤੀ ਹੋਵੇ ਔਰ ਗੁਰੂ ਨਾਨਕ ਪਾਤਸ਼ਾਹ ਸ਼ਾਂਤੀ ਬਣਾ ਕੇ ਰੱਖਣਗੇ ਜੀ।
ਤਾਂ ਬਿਲਕੁਲ ਦੋਨਾਂ ਗੁਆਂਢੀ ਮੁਲਕਾਂ ਦੇ ਵਿੱਚ ਪ੍ਰੇਮ ਪਿਆਰ ਅਮਨ ਸ਼ਾਂਤੀ ਰਵੇ, ਦੋਸਤਾਨਾ ਸੰਬੰਧ ਬਣੇ ਰਹਿਣ, ਔਰ ਕਦੇ ਵੀ ਇਹੋ ਜਿਹਾ ਦਿਨ ਨਾ ਆਵੇ ਕਿ ਜੰਗ ਲੱਗਣ, ਲੋਕਾਂ ਦੇ ਨੂੰ ਉਜੜਨਾ ਪਵੇ, ਔਰ ਖਾਸ ਕਰਕੇ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਜੋ ਹਮੇਸ਼ਾ ਹੀ ਸਭ ਤੋਂ ਵੱਧ ਨੁਕਸਾਨ ਝੱਲਣਾ ਪਿਆ, ਸੰਤਾਪ ਆਪਣੇ ਪਿੰਡੇ ਤੇ ਹੰਢਾਉਣਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਅਜਿਹੇ 'ਚ ਗੁਰੂ ਸਾਹਿਬ ਦੀ ਇਸ ਪਾਵਨ ਧਰਤੀ ਤੇ ਆ ਕੇ ਵੀ ਇਹ ਅਰਦਾਸ ਜੋਦੜੀ ਹੈ ਕਿ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਅਮਨ ਸ਼ਾਂਤੀ ਬਰਕਰਾਰ ਰਹੇ।
ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ।
ਇੱਥੇ ਆ ਕੇ ਕੋਈ ਮਹਿਸੂਸ ਨਹੀਂ ਹੋਇਆ ਕਿ ਕੋਈ ਟੈਨਸ਼ਨ ਚੱਲ ਰਹੀ ਦੋਵਾਂ ਦੇਸ਼ਾਂ 'ਚ?
कोई टेंशन कोई टेंशन नहीं लगी। बहुत अच्छी फैसिलिटीज रख रखे हैं यहाँ पे भी, बहुत अच्छा है, सब कुछ कोऑपरेट है, हर चीज़ पूरे ढंग से की गई है यहाँ पे।
ये पाकिस्तान में है, बट हमें ऐसा फील नहीं हुआ कि हम पाकिस्तान में आए हैं। और सच में बहुत ही अच्छा एक्सपीरियंस था। यहाँ की फैसिलिटीज़ और जितने भी पर्सन्स यहाँ थे सभी कोऑपरेटिव थे। यहाँ का एरिया ही इतना थॉटफुल था कि I can't express कि कितना अच्छा है।
कितना लकी, कितना ब्लेस्ड फील कर रहे हो आप यहाँ?
बहुत अच्छा। I must say that India और पाकिस्तान का ऐसा हमें लगा ही नहीं कि हम मतलब किसी और देश में आए हैं।
ਮੁੜ ਤੋਂ ਅਸੀਂ ਆਪਣੇ ਦੇਸ਼ ਦੀ ਸਰਹੱਦ 'ਚ ਦਾਖਲ ਹੋ ਰਹੇ ਹਾਂ। ਇੱਕ ਵੱਖਰਾ ਜਿਹਾ ਤਜਰਬਾ ਹੈ। ਬਸ ਇੱਕ ਲਾਈਨ ਕ੍ਰੋਸ ਕੀਤੀ ਤੇ ਅਸੀਂ ਆਪਣੇ ਮੁਲਕ 'ਚ ਵਾਪਸ ਆਏ, ਲੱਗਦਾ ਹੀ ਨਹੀਂ ਕਿ ਅਸੀਂ ਕਿਸੇ ਹੋਰ ਮੁਲਕ ਜਾ ਕੇ ਆਏ ਹਾਂ। ਗੁਰੂ ਸਾਹਿਬ ਦਾ ਪਾਵਨ ਪਵਿੱਤਰ ਸਥਾਨ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਸਥਾਨ। ਗੱਲ ਕਰਾਂਗੇ ਸ਼ਰਧਾਲੂਆਂ ਦੇ ਨਾਲ, ਕਿਸ ਤਰ੍ਹਾਂ ਦਾ ਰਿਹਾ ਤਜਰਬਾ ਹੈ?
ਬਹੁਤ ਆਨੰਦ ਆਇਆ ਜੀ, ਲੱਗਾ ਹੀ ਨਹੀਂ ਕਿਸੇ ਹੋਰ ਦੇਸ਼ ਗਏ ਹਾਂ, ਆਪਣਾ ਹੀ ਦੇਸ਼ ਲੱਗਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੋ ਤਿੰਨ ਉਪਦੇਸ਼ ਦਿੱਤੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਰਾਹ ਤੇ ਉਹ ਵੀ ਚੱਲ ਰਹੇ ਨੇ, ਅਸੀਂ ਵੀ ਚੱਲ ਰਹੇ ਹਾਂ। ਅਮਨ ਸ਼ਾਂਤੀ ਦਾ ਪ੍ਰਤੀਕ ਹੀ ਲੱਗ ਰਿਹਾ ਸਾਰਾ। ਅਮਨ ਸ਼ਾਂਤੀ ਦਾ ਪ੍ਰਤੀਕ ਬਾਬਾ ਜੀ ਨੇ ਸਾਨੂੰ।
ਐਡੇ ਗੁਰੂ ਸਾਹਿਬ ਦੇ ਪਾਵਨ ਸਥਾਨ ਤੇ ਕੀਰਤਨ ਕੀਤਾ, ਕਿੰਨਾ ਕੁ ਆਨੰਦ?
ਬਹੁਤ ਆਨੰਦ ਆਇਆ ਜੀ। ਗੁਰੂ ਨਾਨਕ ਦੇਵ ਜੀ ਦੀ ਗੋਦ 'ਚ ਬਹਿ ਕੇ ਕੀਰਤਨ ਕਰਨ ਦਾ ਸੁਭਾਗ ਮਿਲਿਆ, ਬਹੁਤ ਜ਼ਿਆਦਾ ਆਨੰਦ ਆਇਆ, ਲੱਗਾ ਹੀ ਨਹੀਂ ਕਿ ਅਸੀਂ ਕਿਸੇ ਹੋਰ ਦੇਸ਼ 'ਚ ਹਾਂ।
ਸਾਡੇ ਐਂਟਰ ਕਰਨ ਤੋਂ ਪਹਿਲੇ ਸਾਨੂੰ ਵੀ ਥੋੜ੍ਹਾ ਜਿਹਾ ਖੌਫ ਸੀ ਕਿ ਪਤਾ ਨਹੀਂ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ, ਕਿਵੇਂ ਦਾ ਹੋਏਗਾ, ਲੇਕਿਨ ਉੱਥੇ ਜਾ ਕੇ ਸਾਨੂੰ ਬਿਲਕੁਲ ਸੈਟਿਸਫੈਕਸ਼ਨ ਹੈ। ਔਰ ਮੈਂ ਆਉਣ ਵਾਲੀ ਸੰਗਤ ਨੂੰ, ਜਿਨ੍ਹਾਂ ਦੇ ਮਨ ਵਿੱਚ ਗੁਰੂ ਨਾਨਕ ਸਾਹਿਬ ਨੂੰ ਮਿਲਣ ਦਾ ਚਾਅ ਹੈ, ਇੱਥੋਂ ਦੀ ਦਰਸ਼ਨ ਕਰਨ ਦਾ ਚਾਅ ਹੈ, ਮੈਂ ਉਹਨਾਂ ਨੂੰ ਕਹਾਂਗੀ ਕਿ ਕੋਈ ਡਰ ਨਹੀਂ ਹੈ, ਉਹ ਤੁਹਾਨੂੰ ਬਹੁਤ ਸਤਿਕਾਰ ਦੇਣਗੇ, ਬਹੁਤ ਦਿਲ ਨਾਲ ਤੁਹਾਡੀ ਇੱਜ਼ਤ ਕਰਨਗੇ। ਤੁਸੀਂ ਨਿਧੜਕ ਹੋ ਕੇ ਇੱਧਰ ਆਓ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਭਾਰਤ ਪਾਕਿਸਤਾਨ ਦੋਨਾਂ ਗੁਆਂਢੀ ਮੁਲਕਾਂ ਦੇ ਬੇਹੱਦ ਤਣਾਅਪੂਰਨ ਹਾਲਾਤਾਂ ਦੇ ਦੌਰਾਨ ਸ਼੍ਰੀ Kartarpur Sahib ਦੀ ਇਹ ਯਾਤਰਾ ਆਰੰਭ ਕਰਨ ਤੋਂ ਪਹਿਲਾਂ ਹਰ ਕਿਸੇ ਦੇ ਮਨ ਵਿੱਚ ਇਹ ਸ਼ੰਕਾ ਸੀ ਕਿ ਪਤਾ ਨਹੀਂ ਹਾਲਾਤ ਕਿਹੋ ਜਿਹੇ ਹੋਣਗੇ, ਕਿੰਨਾ ਕੁ ਤਣਾਅ ਹੋਊ।
ਪਰ ਭਾਰਤ ਤੋਂ ਪਾਕਿਸਤਾਨ ਅੰਦਰ ਦਾਖਲ ਹੋਣ, ਸ਼੍ਰੀ Kartarpur Sahib ਦੇ ਦਰਸ਼ਨ ਕਰਨ ਜਾਂ ਗੁਰੂ ਦਾ ਲੰਗਰ ਛਕਣ, ਉੱਥੋਂ ਦੇ ਆਵਾਮ ਨੂੰ ਮਿਲਣ, ਕਿਤੇ ਵੀ ਰੱਤੀ ਭਰ ਅਹਿਸਾਸ ਨਹੀਂ ਹੋਇਆ ਕਿ ਕਿਸੇ ਹੋਰ ਮੁਲਕ 'ਚ ਗਏ ਹਾਂ, ਕਿਸੇ ਗੁਆਂਢੀ ਦੁਸ਼ਮਣ ਮੁਲਕ 'ਚ ਗਏ ਹਾਂ। ਹਰ ਕਿਸੇ ਨੇ ਪਿਆਰ ਸਤਿਕਾਰ ਦਿੱਤਾ, ਕਿਉਂਕਿ ਇਹ ਲਾਂਘਾ ਦੋਸਤੀ, ਪਿਆਰ, ਮੁਹੱਬਤ, ਸ਼ਰਧਾ ਦਾ ਲਾਂਘਾ ਹੈ। ਔਰ ਇਹੀ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ ਕਿ ਜਿਸ ਤਰ੍ਹਾਂ ਇਸ ਲਾਂਘੇ ਤੇ ਦੋਸਤੀ ਪਿਆਰ ਬਰਕਰਾਰ ਹੈ, ਇਸੇ ਤਰ੍ਹਾਂ ਭਾਰਤ ਪਾਕਿਸਤਾਨ ਦੀ ਹਰ ਸਰਹੱਦ ਤੇ ਇਹੀ ਦੋਸਤੀ, ਪਿਆਰ, ਅਮਨ, ਸ਼ਾਂਤੀ ਬਰਕਰਾਰ ਰਵੇ, ਬਹਾਰ ਜਲਦੀ ਆਵੇ, ਦੋਨਾਂ ਮੁਲਕਾਂ ਦੇ ਸਬੰਧ ਮੁੜ ਤੋਂ ਦੋਸਤਾਨਾ ਹੋਣ। ਮਨਿੰਦਰ ਸਿੰਘ ਮੋਂਗਾ, PTC News, ਸ਼੍ਰੀ Kartarpur Sahib.
ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ, ਸੋ ਥਾਨ ਸੁਹਾਵਾ ਰਾਮ ਰਾਜੇ।